ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਇਸ ਵਕਤ ਪੰਜਾਬ ਜਿਹੜਾ ਕਿ ਹੜ੍ਹਾਂ ਦੀ ਮਾਰ ਝੱਲ ਰਿਹਾ, ਜਿੱਥੇ ਕਿ ਇਸ ਵਕਤ ਅਸੀਂ ਖੜੇ ਹਾਂ ਜੀ ਪਿੰਡ ਢਿੱਲਵਾਂ, ਜ਼ਿਲ੍ਹਾ ਕਪੂਰਥਲਾ ਬੰਨ੍ਹ ਦੇ ਉੱਤੇ, ਜਿੱਥੇ ਕਿ ਕੱਲ ਤੋਂ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਧ ਰਿਹਾ ਵਾ ਕਿ ਆਉਣ ਵਾਲੇ ਸਮੇਂ ਦੇ ਨਾਲ ਨਜਿੱਠਣ ਵਾਸਤੇ ਅੱਜ ਸਮੂਹ ਨਗਰ ਦੇ ਨੌਜਵਾਨ ਪਤਵੰਤੇ ਸੱਜਣ ਇਕੱਠੇ ਹੋਏ ਆ, ਕਿਉਂਕਿ ਇਸ ਵਕਤ ਪਹਿਲਾਂ ਜਿਸ ਤਰ੍ਹਾਂ ਪਾਣੀ ਦੇ ਹਾਲਾਤ ਸਾਨੂੰ ਲੱਗ ਰਹੇ ਸਨ ਕਿ ਅਸੀਂ ਸੇਫ ਆ, ਪਰ ਜਿਸ ਤਰ੍ਹਾਂ ਕੱਲ ਤੋਂ ਪਾਣੀ ਦਾ ਪੱਧਰ ਅੱਜ ਸਵੇਰ ਤੋਂ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਬੰਨ੍ਹ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਸਾਰਿਆਂ ਦੀ ਸਲਾਹ ਦੇ ਨਾਲ ਇਹ ਫੈਸਲਾ ਕੀਤਾ ਗਿਆ ਵਾ ਕਿ ਜਿਹੜੀ ਬੰਨ੍ਹ ਦੇ ਉੱਤੇ ਮਿੱਟੀ ਪਾਈ ਜਾਣੀ ਆ। ਸੋ ਸਾਰੇ ਹੀ ਨੌਜਵਾਨ ਵੀਰਾਂ ਨੂੰ, ਜਿੱਥੇ ਜਿੱਥੇ ਤੱਕ ਵੀ ਇਹ ਵੀਡੀਓ ਸਾਰੇ ਦੇਖ ਰਹੇ ਹਨ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਲਾਗਲੇ ਪਿੰਡ ਹਨ, ਇਲਾਕਾ ਹੈ, ਕਿ ਵੱਧ ਤੋਂ ਵੱਧ ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਿੰਡ ਢਿੱਲਵਾਂ ਗੁਰਦੁਆਰਾ ਕੋਟ ਸਾਹਿਬ ਨਜ਼ਦੀਕ ਜਲਦ ਤੋਂ ਜਲਦ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਅਤੇ ਜਿਹੜੇ ਬਹੁਤ ਸਾਰੇ ਵੀਰ ਜਿਹੜੇ ਸਹਿਯੋਗ ਦੀ ਚਾਹੇ, ਕਿਉਂਕਿ ਇਹ ਸਾਰਾ ਕੰਮ ਜਿਹੜਾ ਪੈਸਿਆਂ ਦੇ ਨਾਲ ਚੱਲਣਾ, ਕਿਉਂਕਿ ਮਿੱਟੀ ਪਾਈ ਜਾਣੀ, ਟਰਾਲੀਆਂ, JCB, ਬਹੁਤ ਜ਼ਿਆਦਾ ਖਰਚਾ ਵਾ, ਤੇ ਹਰ ਕੋਈ ਵੀਰ ਆਪਣਾ ਆਪਣੀ ਕਿਰਤ ਕਮਾਈ ਨੂੰ ਸਫਲ ਕਰਕੇ ਦਸਵੰਧ ਦੇ ਰੂਪ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਵੇ। ਤੇ ਤੁਸੀਂ ਇੱਥੇ ਗੁਰਦੁਆਰਾ ਕੋਟ ਸਾਹਿਬ ਵਿਖੇ ਸੁੱਕੀਆਂ ਰਸਤਾਂ ਵਸਤਾਂ ਲੰਗਰ ਵਾਸਤੇ ਅਤੇ ਵੱਧ ਤੋਂ ਵੱਧ ਉਪਰਾਲਾ ਇਹ ਬੇਨਤੀ ਹੈ ਕਿ ਮਿੱਟੀ ਦਾ, ਜਿੱਥੇ ਕਿ ਅਸੀਂ ਆਪਣੀਆਂ ਸਾਰੀਆਂ ਟਰਾਲੀਆਂ ਲਗਾ ਰਹੇ ਹਾਂ, ਉੱਥੇ ਜਿਹੜੇ ਲਾਗਲੇ ਪਿੰਡ ਹਨ, ਜਿਹੜੇ ਸਾਰੇ ਵੀਰ ਫੋਨ ਕਰਦੇ ਹਨ, ਉਹਨਾਂ ਸਾਰਿਆਂ ਨੂੰ ਹੁਣ ਗੁਜ਼ਾਰਿਸ਼ ਆ ਕਿ ਆਪਾਂ ਜਲਦ ਤੋਂ ਜਲਦ ਜਿਹੜੀ ਇਹ ਮਿੱਟੀ ਦੀਆਂ ਟਰਾਲੀਆਂ ਲੈ ਕੇ ਧੂਸੀ ਬੰਨ੍ਹ ਢਿੱਲਵਾਂ ਉੱਤੇ ਜੈਕ ਵਾਲੀਆਂ ਟਰਾਲੀਆਂ ਜਿਸ ਤਰ੍ਹਾਂ ਵੀ ਪਹੁੰਚਣ ਦੀ ਕਿਰਪਾਲਤਾ ਕਰੀਏ, ਕਿਉਂਕਿ ਜਿਹੜਾ ਪਾਣੀ ਧੂਸੀ ਬੰਨ੍ਹ ਤੋਂ ਸਿਰਫ ਤਕਰੀਬਨ ਜੋ 2 ਜਾਂ 3 ਫੁੱਟ ਥੱਲੇ ਰਹਿ ਚੁੱਕਾ ਹੈ, ਤਾਂ ਕਿ ਜਿੱਥੇ ਕਿ ਆਪਣਾ ਸਾਰਾ ਮੰਡ ਇਲਾਕਾ ਪਹਿਲਾਂ ਹੀ ਪਾਣੀ ਦੀ ਮਾਰ ਝੱਲ ਰਿਹਾ ਹੈ ਤੇ ਜਿਹੜਾ ਆਪਣਾ ਇਧਰ ਜਲ ਜੀ ਜਿਹੜੇ ਪਿੰਡ ਹਨ, ਘਰ ਹਨ, ਉਹਨਾਂ ਨੂੰ ਬਚਾਇਆ ਜਾ ਸਕੇ। ਸੋ ਸਾਰਿਆਂ ਨੂੰ ਹੀ ਬੇਨਤੀ ਹੈ, ਜਿੱਥੇ ਕਿ ਆਪਣੇ ਲਾਗਲੇ ਪਿੰਡ ਮਨਸੂਰੋਵਾਲ, ਬਤਾਲਾ, ਢਿੱਲਵਾਂ, ਇਹ ਬੰਨ੍ਹ ਨੂੰ ਸੇਫ ਕਰਨ ਦੀ ਬਹੁਤ ਸਮੇਂ ਦੀ ਲੋੜ ਆ, ਤੇ ਸਾਰਿਆਂ ਨੂੰ ਇਹ ਗੁਜ਼ਾਰਿਸ਼ ਆ ਕਿ ਆਪਾਂ ਛੇਤੀ ਹੰਭਲਾ ਮਾਰੀਏ ਤੇ ਜਲਦ ਤੋਂ ਜਲਦ ਇਹ ਉਪਰਾਲਾ ਕਰੀਏ ਤੇ ਮਿੱਟੀ ਦਾ ਕਿਸੇ ਤਰ੍ਹਾਂ ਪਹੁੰਚੀਏ, ਤਾਂ ਜੋ ਕਿ ਜਿਹੜਾ ਕੋਈ ਵੀ ਤਰ੍ਹਾਂ ਦਾ ਜਿਹੜਾ ਨੁਕਸਾਨ ਤੋਂ ਆਪਾਂ ਪਹਿਲਾਂ ਬਚ ਸਕੀਏ ਜੀ। ਤੇ ਨਾਲ ਹੀ ਬੇਨਤੀ ਆ ਕਿ ਆ ਇੱਕ ਮੇਰਾ ਨੰਬਰ ਆਪਣਾ ਜੀ 99151 81073। ਕਿਸੇ ਵੀ ਤਰ੍ਹਾਂ ਦੀ ਮਾਇਆ ਦੀ ਸਹਾਇਤਾ ਭੇਜਣੀ ਹੋਵੇ, ਮਿੱਟੀ ਦੀਆਂ ਟਰਾਲੀਆਂ ਆਉਣੀਆਂ ਹੋਣ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹਨ। ਸਾਡਾ ਵੀਰ ਸੋਨੂ ਵੀਰ ਹੈਗਾ, ਇੰਦਰਜੀਤ, ਇਹ ਵੀ ਆਪਣੇ ਨੰਬਰ ਬੋਲ ਦਿੰਦੇ ਆ, ਤੇ ਤੁਸੀਂ ਕਿਰਪਾ ਕਰਕੇ ਜਰੂਰ ਇਹ ਹੰਭਲਾ ਮਾਰੋ, ਇਹ ਸਮੇਂ ਦੀ ਲੋੜ ਹੈ ਇਸ ਵਕਤ ਜੀ। ਭਾਜੀ, ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ 99151 83000 ਰੁਪਏ।
99151 83000 ਤੇ ਇੰਦਰਜੀਤ ਵੀਰ, ਇਹ ਤਿੰਨ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ।
ਮੇਰਾ ਨੰਬਰ ਇੰਦਰਜੀਤ ਸਿੰਘ, 98881 92699, 98881 92699।
ਤੇ ਸਾਰਿਆਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇੱਕ ਧਿਰ ਮਿੱਟੀ ਦੀ ਬਣਾਉਂਦੇ ਜਾਈਏ, ਤਾਂ ਜੋ ਕਿ ਆਪਾਂ ਨੂੰ ਜਿਹੜਾ ਨੁਕਸਾਨ ਨਾ ਝੱਲਣਾ ਪਵੇ। ਸਾਰਿਆਂ ਨੂੰ ਇਹ ਬੇਨਤੀ ਆ।
ਨਾਲ ਬੋਲਦੇ
ਤੇ ਸਾਰੇ ਹੀ ਪਿੰਡ ਨੂੰ ਤੇ ਇਲਾਕੇ ਨੂੰ ਬੇਨਤੀ ਆ ਕਿ ਹੁਣ ਜਿਹੜੀ ਸੇਵਾ ਸ਼ੁਰੂ ਹੋ ਚੁੱਕੀ ਆ ਤੇ ਸਾਰੇ ਗੁਰਦੁਆਰਾ ਕੋਟ ਸਾਹਿਬ ਤੋਂ ਇਹ ਸੇਵਾ ਆਰੰਭ ਹੋ ਚੁੱਕੀ ਆ ਤੇ ਲੈਣ ਦੇ ਪਾਸਿਓਂ ਜਿਹੜੀ ਮਿੱਟੀ ਪੈਣੀ ਸ਼ੁਰੂ ਹੋਊਗੀ ਤੇ ਤਕਰੀਬਨ ਸਾਰੇ ਬੰਨ ਤੇ ਜਿੱਥੇ ਤੱਕ ਵੀ ਤੁਹਾਡਾ ਸਹਿਯੋਗ ਹੋਵੇਗਾ ਪਵੇਗੀ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਖਾਸ ਕਰਕੇ ਜਿਹੜੇ ਵੀਰਾਂ ਨੇ ਮਿੱਟੀ ਲੈ ਕੇ ਆਉਣੀ ਆ, ਉਪਰਾਲਾ ਕਰਿਓ ਕਿ ਜੈਕ ਵਾਲੀਆਂ ਟਰਾਲੀਆਂ ਦੇ ਉੱਤੇ ਮਿੱਟੀ ਲੈ ਕੇ ਆਇਓ ਜ਼ਰੂਰ, ਕਿਉਂਕਿ ਉਹ ਲਾਹੁਣੀ ਅਤੇ ਸਾਂਭਣੀ ਬਹੁਤ ਸੌਖੀ ਆ, ਇਸ ਕਰਕੇ ਸੁਖਾਲਾ ਕੰਮ ਆ। ਵੈਸੇ ਦੂਸਰੀਆਂ ਟਰਾਲੀਆਂ 'ਚ ਵੀ ਤੁਸੀਂ ਲਿਆਉਣਾ ਚਾਹੁੰਦੇ ਲੈ ਕੇ ਆਓ, ਪਰ ਬੋਰੇ ਤੇ ਜਿਹਨਾਂ ਕੋਲ ਖਾਲੀ ਬੋਰੇ ਹੋਣ, ਬੋਰੇ ਭਰੇ ਹੋਏ ਹੋਣ, ਜਿਸ ਤਰ੍ਹਾਂ ਦਾ ਵੀ ਆਪਾਂ ਨੂੰ ਪਤਾ ਕਿ ਇਹੋ ਜਿਹੀ ਸਿਚੁਏਸ਼ਨ ਦੇ ਨਾਲ ਲੜ ਸਕਦੇ ਆ, ਉਹੋ ਜਿਹੇ ਯਾਨੀ ਕਿ ਸਾਰਾ ਜਿਹੜਾ ਮਾਲ ਲੈ ਕੇ ਆਉਣ ਦੀ ਕਿਰਪਾਲਤਾ ਕਰਨੀ ਜੀ।
ਬਾਕੀ ਤੂੰ ਇਹ ਕਹਿ ਵੀ ਇਹਨਾਂ ਦੇ ਅੱਗੇ ਲਾਉਣੀ ਜਿੱਥੇ ਲਾਉਣੀ ਆ, ਆਹ ਬੰਦਾ
ਉਹ ਆਪਾਂ ਸਾਰਾ ਦੱਸਤਾ ਕਿ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।